ਕਵੀਆਂ ਨੇ ਬਹੁਤ ਕੁਝ ਲਿਖਿਆ, ਗੈਰ ਸਿੱਖਾਂ ਨੇ ਬਹੁਤ ਕੁਝ ਹਜ਼ੂਰ ਬਾਰੇ ਲਿਖਿਆ, ਆਰੀਆ ਸਮਾਜੀਆਂ ਨੇ ਲਿਖਿਆ, ਮੁਸਲਮਾਨਾਂ ਨੇ ਲਿਖਿਆ, ਹਿੰਦੀ ਕਵੀਆਂ ਨੇ ਲਿਖਿਆ, ਅੰਗਰੇਜ਼ਾਂ ਨੇ ਲਿਖਿਆ, ਮੁਸਲਮਾਨਾਂ ਨੇ ਲਿਖਿਆ। ਠੀਕ ਹੈ, ਉਹਨਾਂ ਦਾ ਅਕੀਦਾ ਹੈ, ਕਵੀ ਇੱਕ ਸਿਫਤ ਕਰ ਰਿਹਾ, ਪਰ ਸਭ ਤੋਂ ਵੱਧ ਜਿਹੜੀ ਭਰੋਸੇ ਵਾਲੀ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕੀ ਨੇ, ਤੇ ਸਾਨੂੰ ਉਸ ਨੂੰ ਜ਼ਰੂਰ ਪੜ੍ਹ ਲੈਣਾ ਚਾਹੀਦਾ ਜਿਨੇ ਗੁਰੂ ਗੋਬਿੰਦ ਸਿੰਘ ਦਾ ਰੱਜ ਕੇ ਪਿਆਰ ਮਾਣਿਆ ਹੈ। ਅਸੀਂ ਸ਼ੁਰੂ ਉੱਥੋਂ ਕਰਾਂਗੇ। ਭਾਈ ਸਾਹਿਬ ਭਾਈ ਨੰਦ ਲਾਲ ਜੀ ਉਮਰ ਕਰਕੇ ਮੇਰੇ ਹਜ਼ੂਰ ਤੋਂ ਤਕਰੀਬਨ 33 ਸਾਲ ਵੱਡੇ ਨੇ ਜੀ ਭਾਈ ਨੰਦ ਲਾਲ ਜੀ, ਤੇ ਗੁਰਦੇਵ ਦੇ ਨਾਲ ਪੰਜਾਬ ਦੀ ਧਰਤੀ ਤੋਂ ਚੱਲਦੇ ਹੋਏ ਹਜ਼ੂਰ ਸਾਹਿਬ ਨੰਦੇੜ ਤੱਕ ਭਾਈ ਨੰਦ ਲਾਲ ਸਾਹਿਬ ਨਾਲ ਜਾਂਦੇ, ਜਿਨ੍ਹਾਂ ਦੇ ਉਹਨਾਂ ਦੇ ਤਨਖਾਹਨਾਮੇ ਤੇ ਰਹਿਤਨਾਮੇ ਪੜ੍ਹਨੇ ਆ, ਉਹ ਅੰਤਲੇ ਦਿਨਾਂ ਦੇ ਬਚਨ ਨੇ। ਜਦੋਂ ਭਾਈ ਨੰਦ ਲਾਲ ਸਾਹਿਬ ਪੁੱਛਦੇ ਨੇ ਤੁਹਾਡੇ ਦਰਸ਼ਨ ਕਿਵੇਂ ਕਰੀਏ, ਮਹਾਰਾਜ ਜੀ ਨੇ ਕਿਹਾ ਤੀਨ ਰੂਪ ਹੈ ਮੋਹਿ ਕੇ ਸੁਣੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰੂ ਸ਼ਬਦ ਕਹੂੰ ਤੋਹੇ ਸਮਝਾਏ। ਇੱਕ ਹੋਰ ਆਪ ਜੀ ਨੂੰ ਜਾਣਕਾਰੀ ਲਈ, ਵੈਸੇ ਤੇ ਕਥਾ ਵਾਲਿਆਂ ਨਾਲ ਸੰਬੰਧਿਤ ਹੈ, ਇੱਕ ਛੋਟੀ ਜਿਹੀ ਕਿਤਾਬ ਮਿਲਦੀ ਫਾਰਸੀ ਚ, ਉਹਦਾ ਨਾਮ ਹੈ ਅਮਰਨਾਮਾ। ਜਿਵੇਂ ਜ਼ਫਰਨਾਮਾ ਹੈ ਨਾ, ਉਹ ਅਮਰਨਾਮਾ ਫਾਰਸੀ ਵਿੱਚ ਹੈ। ਜਿਹੜੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਵੇਲੇ ਦੋ ਢਾਡੀ ਸਨ, ਭਾਈ ਨੱਥਮਲ ਤੇ ਭਾਈ ਅਬਦੁੱਲਾ, ਅਮਰਨਾਮਾ ਜਿਹੜਾ ਹੈ ਉਹਦਾ ਜਿਹੜਾ ਲਿਖਾਰੀ ਹੈ, ਉਚਾਰਨ ਕਰਤਾ, ਉਹ ਢਾਡੀ ਨੱਥਮਲ ਹੈ। ਉਹ ਬਿਰਧ ਹੋ ਚੁੱਕਾ ਸੀ, ਉਹ ਬਜ਼ੁਰਗ ਹੋਣ ਦੇ ਬਾਵਜੂਦ ਵੀ ਨੰਦੇੜ ਤੱਕ ਗੁਰੂ ਗੋਬਿੰਦ ਸਿੰਘ ਜੀ ਨਾਲ ਗਿਆ ਤੇ ਪਿਆਰਿਓ ਉੱਥੇ ਹਜ਼ੂਰ ਦੇ ਸਨਮੁਖ ਉਹ ਢਾਡੀ ਵਾਰਾ ਗਾਉਂਦਾ ਹੁੰਦਾ ਸੀ। ਉਹਦੇ ਵਿੱਚ ਉਸ ਅਮਰਨਾਮੇ ਚ ਉਹਨੇ ਬੰਦਾ ਸਿੰਘ ਬਹਾਦਰ ਦਾ ਨਾਂ ਜ਼ਿਕਰ ਕੀਤਾ, ਉੱਥੇ ਉਹਨੇ ਤਾਕਤਾਂ ਜਿਹੜੀਆਂ ਆਈਆਂ ਉਹਦਾ ਜ਼ਿਕਰ ਕੀਤਾ, ਉਹਦੇ ਵਿੱਚ ਉਹਨੇ ਸਤਿਗੁਰਾਂ ਦੇ ਰਹਿਰਾਸ ਦਾ ਪਾਠ ਕਰਨ ਦਾ ਜ਼ਿਕਰ ਕੀਤਾ, ਅੰਮ੍ਰਿਤ ਵੇਲੇ ਦਾ ਜ਼ਿਕਰ ਕੀਤਾ। ਫਿਰ ਉਹ ਵੀ ਕਹਿੰਦਾ, ਹਜ਼ੂਰ ਕਹਿੰਦੇ ਨੇ ਸਿੱਖ ਬਿਰਧ ਹੋਵੇ, ਬੱਚਾ ਹੋਵੇ, ਜਵਾਨ ਹੋਵੇ, ਹਰ ਇੱਕ ਨੇ ਅੰਮ੍ਰਿਤ ਜ਼ਰੂਰ ਛਕਣਾ ਹੈ। ਉਸ ਵਿੱਚ ਸ਼ੇਰ ਦਿੱਤੇ ਨੇ। ਪਰ ਜਿਹੜੀ ਸਿਫਤ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਕੀਤੀ, ਮੈਂ ਗੁਰੂ ਗੋਬਿੰਦ ਸਿੰਘ ਦੀ ਸਿਫਤ ਵਿੱਚ ਕੁਝ ਕੁ, ਕਿਉਂਕਿ ਤੁਸੀਂ ਉਹ ਸਾਰੇ ਪੜ੍ਹਦੇ ਹੋ। ਉਂਝ ਵੈਸੇ ਮੈਂ ਅੱਜ ਵੀ ਸੋਚ ਰਿਹਾ ਸੀ, ਇੱਕ ਪਰਸ਼ੀਅਨ ਦੇ ਬਹੁਤ ਸਾਡੇ ਵਿਦਵਾਨ ਨੇ ਜੀ, ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਵਾਂ, ਕਿਉਂਕਿ ਜੋ ਕੁਝ ਪੰਜਾਬੀ ਚ ਆਪਾਂ ਪੜ੍ਹ ਰਹੇ ਹਾਂ ਨਾ ਜੀ, ਇਹ ਉਲੱਥੇ ਖੁੰਦੇ ਗਏ ਖੁੰਦੇ ਗਏ, ਪਰਸ਼ੀਅਨ ਬੋਲਣ ਵਾਲੇ ਘੱਟ ਰਹਿ ਗਏ, ਉਹ ਲਿਖਤ ਵਿੱਚ ਬਹੁਤ ਗਲਤੀਆਂ ਹੋਈਆਂ। ਲਿਖਤ ਵਿੱਚ ਕਹਿ ਰਿਹਾ, ਭਾਈ ਨੰਦ ਲਾਲ ਚ ਨਹੀਂ, ਉਤਾਰਾ ਕਰਨ ਵਾਲਾ ਗਲਤੀ ਕਰ ਜਾਂਦਾ ਹੈ ਨਾ। ਮੇਰੀ ਇੱਛਾ ਵੀ ਉਸ ਗੰਜਨਾਮੇ ਦੀ ਜੇ ਕਥਾ ਹੋ ਜਾਏ, ਥੋੜੇ ਜਿਹਾ ਆਪਾਂ ਸ਼ਬਦ ਲੈਨੇ ਹਾਂ। ਭਾਈ ਨੰਦ ਲਾਲ ਸਾਹਿਬ ਜੀ ਨੂੰ ਪੁੱਛੋ ਗੁਰੂ ਗੋਬਿੰਦ ਸਿੰਘ ਜੀ ਕੀ ਨੇ, ਉਹਨਾਂ ਦਾ ਇੱਕ ਤਾਂ ਇਹ ਬਚਨ Nasro Mansoor Guru Gobind Singh, ਹਾਲਾਂਕਿ ਸਿੱਧਾ ਪੰਜਾਬੀ ਚ ਲਿਖਿਆ Nasro Mansoor Guru Gobind Singh, ਸ਼ਬਦ ਹੈ Nasro Mansoor Guru Gobind Singh.
ਨਾਸਿਰ ਦਾ ਲਫ਼ਜ਼ੀ ਅਰਥ ਹੈ ਮਦਦਗਾਰ, ਹੈਲਪ ਕਰਨ ਵਾਲੇ। ਜਿਸ ਦੀ ਕੋਈ ਵੀ ਮਦਦ ਨਹੀਂ ਕਰਦਾ, ਉਸ ਦੀ ਮਦਦ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਜੀ ਨੇ। ਨਾਸਿਰ ਉਹਦਾ ਅਰਥ ਹੈ ਅਤੇ। ਅੱਗੇ ਸ਼ਬਦ ਮਨਸੂਰ, ਮਨਸੂਰ ਦਾ ਲਫ਼ਜ਼ੀ ਅਰਥ ਹੈ ਵਿਜਈ, ਜਿੱਤਣ ਵਾਲਾ। ਇਹ ਮੈਂ ਮਾਛੀਵਾੜੇ ਬੇਨਤੀ ਕਰ ਚੁੱਕਾ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਜਿਸ ਦੀ ਕੋਈ ਮਦਦ ਨਹੀਂ ਕਰਦਾ, ਉਹਦੇ ਮਦਦਗਾਰ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਸੱਚ ਇਹ ਵੇ, ਉਹ ਵਿਜਈ ਨੇ, ਉਹ ਜੇਤੂ ਨੇ, ਉਹਨਾਂ ਨੂੰ ਸੰਸਾਰ ਵਿੱਚ ਕੋਈ ਵੀ ਨਹੀਂ ਜਿੱਤ ਸਕਦਾ। ਦੇਖੋ ਕਿੱਡੇ ਵੱਡੇ ਸ਼ਬਦ, ਨਾਸਿਰ ਓ ਮਨਸੂਰ ਗੁਰੂ ਗੋਬਿੰਦ ਸਿੰਘ। ਅੱਗੇ ਏਜ਼ਦ ਏ ਮਨਜ਼ੂਰ ਗੁਰੂ ਗੋਬਿੰਦ ਸਿੰਘ। ਇੱਜ਼ਤ ਦਾ ਅਰਥ ਹੈ ਪ੍ਰਮਾਤਮਾ, ਖੁਦਾ, ਰੱਬ, ਤੇ ਮਨਜ਼ੂਰ ਦਾ ਅਰਥ ਹੈ ਪ੍ਰਮਾਣਿਕ, ਜਿਹਨੂੰ ਗੁਰੂ ਅਰਜਨ ਸਾਹਿਬ ਨੇ ਸ਼ਬਦ ਵਰਤਿਆ, ਜਨ ਨਾਨਕ ਸ਼ਬਦ ਅਸੀਂ ਪੜ੍ਹਿਆ, ਦਰ ਤੁਲ ਸ਼ਬਦ ਵਰਤਿਆ ਹੈ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ, ਇਹ ਕਹਿੰਦੇ ਨੇ ਮੇਰੀ ਕਵਿਤਾ ਨਹੀਂ, ਮੇਰੇ ਕਹਿਣ ਕਰਕੇ ਗੁਰੂ ਗੋਬਿੰਦ ਸਿੰਘ ਤੇ ਵਿਜਈ ਤੇ ਮਦਦਗਾਰ ਨਹੀਂ। ਸੱਚ ਇਹ ਵੇ ਕਿ ਪ੍ਰਮਾਤਮਾ ਦੀ ਦਰਗਾਹ ਵਿੱਚ ਪ੍ਰਮਾਣਿਕ ਨੇ ਗੁਰੂ ਗੋਬਿੰਦ ਸਿੰਘ। ਪ੍ਰਮਾਤਮਾ ਵੱਲੋਂ ਪ੍ਰਮਾਣ ਹੈ ਕਿ ਗੁਰੂ ਗੋਬਿੰਦ ਸਿੰਘ ਮਦਦਗਾਰ ਨੇ ਤੇ ਵਿਜਈ ਨੇ, ਨਾ ਕੋਈ ਜਿੱਤ ਨਹੀਂ ਸਕਦਾ। ਇਹ ਪਹਿਲੀਆਂ ਦੋ ਸਤਰਾਂ ਨੇ, ਨਾਸਿਰ ਓ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦ ਏ ਮਨਜ਼ੂਰ ਗੁਰੂ ਗੋਬਿੰਦ ਸਿੰਘ। ਅਗਲਾ ਬਚਨ ਹੈ ਜੀ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਫਿਰ ਬੇਨਤੀ ਸੁਣਿਓ, ਹੱਕ ਦਾ ਅਰਥ ਹੈ ਸੱਚ, ਜਿਹਨੂੰ ਵਾਹਿਗੁਰੂ ਜੀ ਕਹਿ ਲਓ, ਰੱਬ ਜੀ ਕਹਿ ਲਓ, ਪ੍ਰਮਾਤਮਾ ਜੀ ਕਹਿ ਲਓ। ਹੱਕ ਰਾ ਗੰਜੂਰ, ਰਾ ਦਾ ਅਰਥ ਹੈ ਦਾ, ਗੰਜ ਦਾ ਲਫ਼ਜ਼ੀ ਅਰਥ ਹੈ ਖਜ਼ਾਨਾ ਤੇ ਗੰਜ਼ੂਰ ਦਾ ਅਰਥ ਹੈ ਖਜ਼ਾਨਚੀ। ਜਿਹੜਾ ਰੂਹਾਨੀਅਤ ਦਾ ਖਜ਼ਾਨਾ ਹੈ, ਸੱਚ ਇਹ ਵੇ ਉਸ ਖਜ਼ਾਨੇ ਦੇ ਖਜ਼ਾਨਚੀ। ਮੈਂ ਉਸ ਦਿਨ ਕਿਹਾ ਸੀ, ਉਸ ਖਜ਼ਾਨੇ ਦੀਆਂ ਕੁੰਜੀਆਂ ਅਕਾਲ ਪੁਰਖ ਨੇ ਰੱਬ ਨੂੰ ਦਿੱਤੀਆਂ ਨੇ। ਗੁਰੂ ਗੋਬਿੰਦ ਸਿੰਘ ਰੂਹਾਨੀਅਤ ਦੇ ਖਜ਼ਾਨੇ ਦੇ ਖਜ਼ਾਨਚੀ, ਕਸਟੋਡੀਅਨ ਨੇ ਗੁਰੂ ਗੋਬਿੰਦ ਸਿੰਘ ਜੀ। ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ। ਅੱਗੇ ਹੈ ਜੁਮਲਾ, ਜੁਮਲਾ ਦਾ ਅਰਥ ਹੁੰਦਾ ਜੁੜਿਆ ਹੋਇਆ। ਫੈਜ਼, ਫੈਜ਼ ਦਾ ਅਰਥ ਹੈ ਮਿਹਰ, ਕਿਰਪਾ। ਜੁਮਲਾ ਫੈਜ਼ ਨੂਰ, ਨੂਰ ਦਾ ਅਰਥ ਹੈ ਪ੍ਰਕਾਸ਼। ਇਹਦੇ ਅਰਥ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸਰੂਪ ਹੈ, ਸੱਚ ਇਹ ਵੀ ਉਹ ਰਹਿਮਤਾਂ ਵਾਲਾ ਤੇ ਉਹ ਪ੍ਰਕਾਸ਼ ਸਰੂਪ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ। ਚਾਰ ਬਚਨ ਹੋ ਗਏ। ਫਿਰ ਬੇਨਤੀ, ਨਾਸਿਰ ਓ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦ ਏ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ। ਉਸ ਵਿੱਚ ਇੱਕ ਬਚਨ ਜਿਹੜਾ ਹੋਰ ਪੜ੍ਹਨੇ ਆ, ਹੱਕ ਹੱਕ ਆਗਾਹ, ਆਗਾਹ ਦਾ ਅਰਥ ਹੈ ਜਾਣਕਾਰ। ਉਸ ਕਰਤੇ ਪੁਰਖ ਵਾਹਿਗੁਰੂ ਦੇ ਭੇਦੂ ਨੇ ਸਭ ਜਾਣਕਾਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਾਹ ਸ਼ਾਹ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ। ਪਿਆਰੋ, ਇਹ ਕੋਈ ਤੁਹਾਨੂੰ ਇੱਕ ਹੋਰ ਬੇਨਤੀ ਕਰਾਂ, ਬਾਕੀ ਕਵੀਆਂ ਨੂੰ ਪੈਸੇ ਦਿੱਤੇ ਜਾਂਦੇ ਸਨ, ਭਾਈ ਨੰਦ ਲਾਲ ਸਾਹਿਬ ਨਹੀਂ ਸਨ ਲੈਂਦੇ, ਸ਼ਾਇਦ ਆਪ ਨੂੰ ਪਤਾ ਹੋਵੇ। ਜਦੋਂ ਭਾਈ ਸਾਹਿਬ ਜੀ ਦੀ ਸਤਿਗੁਰਾਂ ਨੇ ਕਿਤਾਬ ਜ਼ਿੰਦਗੀਨਾਮਾ ਕਿਹਾ ਨਾ, ਬੰਦਗੀਨਾਮਾ ਨੂੰ, ਤੇ ਨਾਲ ਮੁਲਤਾਨ ਦੀ ਸੰਗਤ ਨੂੰ ਹੁਕਮਨਾਮਾ ਲਿਖਿਆ ਕਿ ਭਾਈ ਨੰਦ ਲਾਲ ਸਾਹਿਬ ਦੇ ਪਰਿਵਾਰ ਨੂੰ ਸੰਗਤ ਮਾਇਆ ਦੇ ਦਸਵੰਧ ਵਿੱਚੋਂ, ਤੇ ਭਾਈ ਸਾਹਿਬ ਨੇ ਹੱਥ ਜੋੜ ਕੇ ਕਿਹਾ, ਸਤਿਗੁਰੂ ਮੇਰੇ ਬਜ਼ੁਰਗ ਵੀ ਕਲਮ ਦੀ ਕਮਾਈ ਖਾਂਦੇ ਰਹੇ, ਤੁਸੀਂ ਕਿਰਪਾ ਕਰੋ ਮੈਨੂੰ ਆਪਣੀ ਸਿਫਤ ਦਿਓ ਤੇ ਮੇਰਾ ਪਰਿਵਾਰ ਕਲਮ ਦੀ ਕਮਾਈ ਹੀ ਖਾਏ। ਭਾਈ ਸਾਹਿਬ ਦਾ ਪਰਿਵਾਰ, ਇਹ ਮੇਰਾ ਖਿਆਲ ਕੈਲੀਫੋਰਨੀਆ 'ਚ ਨੇ ਜੀ, ਉਹ ਪਰਿਵਾਰ ਬੜੇ ਸੈੱਟ ਨੇ ਭਾਈ ਸਾਹਿਬ ਭਾਈ ਨੰਦ ਲਾਲ ਜੀ। ਮੈਂ ਇਸ ਕਰਕੇ ਆਪ ਨੂੰ ਬੇਨਤੀ ਕਰਨ ਲੱਗਾ ਕਿ ਭਾਈ ਸਾਹਿਬ ਦੀ ਸਿਫਤ ਕਿਸੇ ਉਸ ਕਵੀ ਦੀ ਨਹੀਂ ਜਿਹੜਾ ਕਵਿਤਾ ਸੁਣ ਕੇ ਕਹੇਗਾ ਦੁਨਿਆਵੀ ਇਨਾਮ ਮਿਲਣੇ। ਭਾਈ ਸਾਹਿਬ ਦਾ ਸੰਬੰਧ ਗੁਰੂ ਗੋਬਿੰਦ ਸਿੰਘ ਨਾਲ ਧੁਰ ਅੰਤਰ ਆਤਮੇ ਦਾ। ਭਾਈ ਸਾਹਿਬ ਨੇ ਸ਼ਬਦ ਵਰਤੇ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਇੱਕ ਹੋਰ ਬਚਨ, ਬਰ ਦੋ ਆਲਮ ਸ਼ਾਹ, ਫਿਰ ਸੁਣਿਓ, ਬਰ ਦੋ ਆਲਮ ਸ਼ਾਹ, ਦੋ ਆਲਮਾਂ ਦਾ ਸ਼ਾਹ, ਜਿਹਨੂੰ ਆਪ ਲੋਕ ਪਰਲੋਕ ਕਹਿੰਦੇ ਹੋ, ਜਿਹਨੂੰ ਇਹਾਂ ਊਹਾਂ ਕਹਿੰਦੇ ਹੋ, ਜਿਹਨੂੰ ਆਗੇ ਪਾਛੇ ਕਹਿੰਦੇ ਹੋ, ਜਿਹਨੂੰ ਬਾਣੀ 'ਚ ਇੱਥੇ ਉੱਥੇ ਕਹਿੰਦੇ ਹੋ, ਕਹਿੰਦੇ ਲੋਕੋ ਦੋਨਾਂ ਜਹਾਨਾਂ ਦੇ ਸ਼ਾਹ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ। ਇਦੂੰ ਪਿਆਰਾ ਸ਼ਬਦ ਕਿਤੇ ਮਿਲੇਗਾ ਜੀ? ਉਹ ਕਹਿੰਦਾ ਮੈਨੂੰ ਪਰਲੋਕ ਦਾ ਕੋਈ ਡਰ ਨਹੀਂ। ਜਿਸ ਪਾਤਸ਼ਾਹ ਜੀ ਦੇ ਚਰਨਾਂ 'ਚ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਕਹਿੰਦੇ ਮੈਂ ਸੇਵਾ ਕਰ ਰਿਹਾ, ਇਸ ਆਲਮ ਦਾ ਵੀ ਮਾਲਕ ਹੋਵੇ ਤੇ ਪਰਲੋਕ ਦਾ ਵੀ ਮਾਲਕ ਹੋਵੇ, ਮੈਂ ਤਾਂ ਉਹਦੇ ਨਾਲ ਯਾਰੀ ਪਾਈ ਹੋਈ ਹੈ। ਹਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਅੱਗੇ ਖਸਮ ਰਾ ਜਾਂ ਕਾ, ਖਸਮ ਦਾ ਅਰਥ ਯਾਦ ਰੱਖਿਓ ਇੱਥੇ ਦੁਸ਼ਮਣ ਹੈ, ਖਸਮ ਦਾ ਅਰਥ ਮਾਲਕ ਨਹੀਂ। ਖਸਮ ਰਾ ਜਾਂ, ਜਾਂ ਦਾ ਅਰਥ ਹੈ ਜਿੰਦ। ਸੱਚ ਐਵੇਂ ਗੁਰੂ ਗੋਬਿੰਦ ਸਿੰਘ ਦੁਸ਼ਮਣਾਂ ਦੀ ਜਿੰਦ ਵਾਸਤੇ ਖਤਰਾ ਨਹੀਂ, ਉਹਨਾਂ ਨੂੰ ਖਤਰੇ 'ਚ ਪਾਉਣ ਵਾਲੇ ਨਹੀਂ, ਉਹਨਾਂ ਦੀ ਜਿੰਦ ਕੱਢਣ ਵਾਲੇ ਨੇ ਦੁਸ਼ਮਣਾਂ ਦੀ। ਇਹਦਾ ਮਤਲਬ ਦੁਸ਼ਟ ਜਿਹਨਾਂ ਨੂੰ ਆਪਾਂ ਕਹਿੰਦੇ। ਸਤਿਗੁਰਾਂ ਦੇ ਦੋ ਤਿੰਨ ਮੈਂ ਬਚਨ ਹੋਰ ਆਪ ਨਾਲ ਸਾਂਝੇ ਕਰਨੇ। ਅੱਜ ਮੈਂ ਪੜ੍ਹ ਰਿਹਾ ਸਾਂ, ਆਲਮ ਅਲ ਅਸਤਾਰ ਗੁਰੂ ਗੋਬਿੰਦ ਸਿੰਘ। ਆਲਿਮ ਦਾ ਲਫ਼ਜ਼ੀ ਅਰਥ ਹੈ, ਵੈਸੇ ਗਿਆਨੀ ਨੂੰ ਕਹਿੰਦੇ ਆ, ਜਾਣਕਾਰ, ਵਿਦਵਾਨ। ਆਲਮ ਦਾ ਅਰਥ ਹੈ ਜਾਣਕਾਰ। ਅਸਤਾਰ ਦਾ ਲਫ਼ਜ਼ੀ ਅਰਥ ਹੁੰਦਾ ਜੀ ਪਰਦਾ। ਹੁਣ ਜਿਹੜੀ ਚੀਜ਼ ਪਰਦੇ ਦੇ ਪਿੱਛੇ ਮੈਨੂੰ ਕੀ ਪਤਾ? ਕਹਿੰਦੇ ਨਹੀਂ ਸਿੱਖੋ, ਆਲਮ ਅਲ ਅਸਤਾਰ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਸਾਡੇ ਮਨ ਦੇ ਹਰ ਪਰਦੇ ਦੇ ਪਿੱਛੇ ਪਏ ਹੋਏ ਹਰ ਫੁਰਨੇ ਨੂੰ ਚੰਗੀ ਤਰ੍ਹਾਂ ਜਾਣਦੇ ਆ।
ਆਲਮ ਅਲ ਅਸਤਾਰ ਗੁਰੂ ਗੋਬਿੰਦ ਸਿੰਘ, ਰਹਿਮਤ ਅਬਰੇ ਅਬਰੇ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਰਹਿਮਤਾਂ ਦਾ ਬੱਦਲ ਹੈ। ਅਗਲੀ ਗੱਲ ਹੋਰ, ਹੱਕ ਰਾਹ ਮਹਿਬੂਬ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਸੱਚੇ ਬਾਦਸ਼ਾਹ ਹੱਕ ਨੂੰ, ਪ੍ਰਮਾਤਮਾ ਨੂੰ ਪਿਆਰ ਕਰਨ ਵਾਲੇ ਨੇ। ਤਾਲਬੋ ਮਤਲੂਬ ਗੁਰੂ ਗੋਬਿੰਦ ਸਿੰਘ, ਤਾਲਬ ਤੇ ਮਤਲੂਬ ਇਹਦਾ ਆਸ਼ਿਕ ਤੇ ਮਸ਼ੂਕ, ਖੋਜੀ ਤੇ ਖੋਜ ਸੱਚੇ ਵੇ ਆਪੇ ਗੁਰੂ ਗੋਬਿੰਦ ਸਿੰਘ ਚੇਲਾ ਹੈ ਤੇ ਆਪੇ ਗੁਰੂ ਗੋਬਿੰਦ ਸਿੰਘ ਗੁਰੂ ਹੈ। ਆਪੇ ਅੰਮ੍ਰਿਤ ਛਕਣ ਵਾਲਾ, ਅੰਮ੍ਰਿਤ ਛਕਾਉਣ ਵਾਲਾ ਹੈ, ਆਪੇ ਆਸ਼ਿਕ ਹੈ, ਆਪੇ ਮਸ਼ੂਕ ਹੈ। ਮੈਂ ਫਿਰ ਬੇਨਤੀ ਕਰਾਂਗਾ, ਹੱਕ ਰਾਹ ਮਹਿਬੂਬ ਗੁਰੂ ਗੋਬਿੰਦ ਸਿੰਘ, ਤਾਲਬ ਉਹ ਮਤਲੂਬ ਗੁਰੂ ਗੋਬਿੰਦ ਸਿੰਘ। ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ। ਵਾਹ ਵਾਹ, ਹਰ ਕਾਰ ਦੇ ਕਰਤੇ ਦਾ ਨਾਮ ਗੁਰੂ ਗੋਬਿੰਦ ਸਿੰਘ। ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਇਹ ਤੁਕ ਲਈ ਸੀ, ਗੁਰ ਕਰਤਾ ਗੁਰ ਕਰਨੇ ਜੋਗ, ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ। ਅਗਾ ਜੀ ਬੇਕਸਾਂ ਬੇਕਸਾਂ ਰਾ ਯਾਰ ਗੁਰੂ ਗੋਬਿੰਦ ਸਿੰਘ। ਵੱਖਰਾ ਜੀ ਬੇਕਸਾਰਾ, ਬੇਕਸਾਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਦਾ ਕੋਈ ਮਦਦਗਾਰ ਨਹੀਂ। ਰਾਹ ਦਾ ਅਰਥ ਕੀਤਾ ਦਾ, ਬੇਕਸਾਂ ਰਾ ਯਾਰ ਗੁਰੂ ਗੋਬਿੰਦ ਸਿੰਘ। ਜਿਸ ਬੰਦੇ ਦਾ ਦੁਨੀਆ 'ਚ ਕੋਈ ਸਹਾਰਾ ਨਹੀਂ, ਉਹਨਾਂ ਦਾ ਯਾਰ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ। ਮੈਂ ਸਿਰਫ ਉਹਨਾਂ ਸਤਿਗੁਰੂ ਦੀ ਪਿਆਰੇ ਸੱਚੀ ਤੁਹਾਨੂੰ ਦੱਸਾਂ, ਚਿੱਤ ਕਰਦਾ ਵੀ ਭਾਈ ਨੰਦ ਲਾਲ ਸਾਹਿਬ ਦੀ ਸਾਰੀ ਬਾਣੀ ਦੀ ਵਿਚਾਰ ਹੋ ਜਾਏ, ਕਿਉਂਕਿ ਜਿੰਨੀ ਮੁਹੱਬਤ ਉਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕੀਤੀ ਨਾ, ਤੁਸੀਂ ਦੱਸੋ। ਮੈਂ ਫਿਰ ਤੁਹਾਨੂੰ ਕਹਾਂਗਾ, ਆਮ ਤੌਰ ਤੇ ਬੰਦਾ ਅਸੀਂ ਆ ਕਥਾ ਕਰਨੀ, ਅਸੀਂ ਕਹਾਂਗੇ ਸਾਡਾ ਪ੍ਰੋਫੈਸ਼ਨ ਹੈ, ਕੀਰਤਨ ਕਰ ਰਹੇ ਹਾਂ, ਕਵੀ ਨੇ। ਪਿਆਰਿਓ, ਉਹਦਾ ਕਵਿਤਾ ਰੋਟੀ ਦਾ ਪ੍ਰੋਫੈਸ਼ਨ ਨਹੀਂ। ਜੇ ਕਹੋ ਜੀ ਕਿਸੇ ਪਦਵੀ ਲਈ, ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਦਾ ਉਸਤਾਦ ਹੋਣਾ, ਏਦੂ ਵੱਡੀ ਪਦਵੀ ਕੀ ਹੋ ਸਕਦੀ ਹੈ ਜੀ? ਦੁਨਿਆਵੀ ਤੌਰ ਤੇ ਜਿਸ ਬੰਦੇ ਦੀ ਸਿੱਧੀ ਅਪਰੋਚ ਬਾਦਸ਼ਾਹ ਦੇ ਘਰ 'ਚ, ਉਹ ਵੀ ਔਰੰਗਜ਼ੇਬ ਦੇ ਘਰ 'ਚ, ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਪਰ ਉਹ ਤਾਂ ਸਿਫਤ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਬਦ ਵਰਤਦੇ ਨੇ, ਸੱਚੇ ਪਾਤਸ਼ਾਹ ਮੈਂ ਇਹ ਦੇਹ ਤਾਂ ਧਾਰਨ ਕੀਤੀ ਏ, ਮੈਨੂੰ ਪਤਾ ਲੱਗਾ ਏ ਮੇਰਾ ਮਹਿਬੂਬ ਪੰਜਾਂ ਤੱਤਾਂ ਦੇ ਚੋਲੇ 'ਚ ਚੋਜ ਕਰਨ ਚੱਲਿਆ ਏ। ਅਸੀਂ ਵੀ ਪੰਜਾਂ ਤੱਤਾਂ ਦਾ ਚੋਲਾ ਲੈ ਆਏ ਆ, ਉਂਝ ਸਾਡਾ ਸ਼ੌਂਕ ਥੋੜਾ ਹੈ ਸਰੀਰ 'ਚ ਰਹਿਣਾ। ਜਦੋਂ ਅਸੀਂ ਪੜ੍ਹਦੇ ਹਾਂ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ ਦੇ ਬੋਲ, ਉਹਨਾਂ ਨੇ ਆਪਣੀਆਂ ਗਜ਼ਲਾਂ ਵਿੱਚ ਇਹ ਲਿਖਿਆ, ਹਵਾਏ ਬੰਦਗੀ ਅਵੁਰਦ ਦਰ ਵਜੂਦ ਮਰਾ। ਹਵਾਏ ਦਾ ਅਰਥ ਹੈ ਤਾਂਘ, ਹਵਸ ਵੈਸੇ ਹਵਸ ਦੂਜੇ ਅਰਥ ਲੈ ਜਾਂਦੇ ਆ, ਇੱਥੇ ਤਾਂਘ। ਹਵਾਏ ਬੰਦਗੀ ਅਵੁਰਦ ਦਰ ਵਜੂਦ ਮਰਾ, ਵਜੂਦ ਦਾ ਅਰਥ ਹੈ ਆ ਮੇਰਾ ਢਾਂਚਾ, ਇਸ ਦੇਹੀ ਦੇ ਢਾਂਚੇ 'ਚ ਤਾਂ ਆਇਆ ਯਾਰਾ ਤੇਰੀ ਬੰਦਗੀ ਕਰਨ ਵਾਸਤੇ। ਹਵਾਏ ਬੰਦਗੀ ਅਵੁਰਦ ਦਰ ਵਜੂਦ ਮਰਾ, ਵਗਰਨੈ ਜ਼ੋਕੇ ਚੁਨੀ ਆਮਦਨ ਨਾਬੂਦ ਮਰਾ। ਮੈਨੂੰ ਕੋਈ ਸ਼ੌਂਕ ਨਹੀਂ ਇਸ ਸਰੀਰ 'ਚ ਰਹਿਣ ਦਾ, ਇਸ 'ਚ ਤਾਂ ਆਇਆ ਕਿਉਂਕਿ ਮੇਰਾ ਮਹਿਬੂਬ ਸਰੀਰ ਵਿੱਚ ਆਇਆ। ਹੁਣ ਤੁਸੀਂ ਦੇ ਦਿਓ ਏਦੂ ਵੱਡਾ ਕਿਹੜੀ ਆਪਾਂ ਸ਼ਬਦ ਵਰਤਾਂਗੇ ਜਿਹੜਾ ਤੁਸੀਂ ਇੱਕ ਪੜ੍ਹਦੇ ਹੋ ਉਹਨਾਂ ਦਾ, ਦੀਨ ਦੁਨੀਆ ਦਰ ਕਮੰਦੇ ਆ ਪਰੀ, ਪਰੀ ਪੁਰੀ ਨਹੀਂ ਪਰੀ, ਪਰੀਆਂ ਦੇ ਚਿਹਰੇ ਬੜੇ ਸੋਹਣੇ ਆ। ਕਹਿੰਦੇ, ਨਹੀਂ ਨਹੀਂ ਓਏ, ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਇੰਨਾ ਪਿਆਰਾ, ਉਹਦੇ ਸਾਹਮਣੇ ਪਰੀਆਂ ਨੇ ਕੀ ਰੁਕਣਾ। ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰੇ ਮਾਂ, ਹਰ ਦੋ ਆਲਮ ਕੀਮਤੇ ਯਕਤਾਰੇ ਮੁਵੇ ਯਾਰੇ ਮਾਂ। ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਸੱਜਣ ਨੇ, ਉਹ ਕਵੀ ਨੇ, ਉਹ ਪਿਆਰੇ ਨੇ, ਜਿਹੜੇ ਹਜ਼ੂਰ ਨੂੰ ਬੇਇੰਤਹਾ ਇੰਨੀ ਮੁਹੱਬਤ ਕਰਦੇ ਨੇ। ਤੇ ਸੱਚ ਇਹ ਵੇ, ਜਿਨ੍ਹਾਂ ਨੇ ਆਪਣੀ ਮੈਂ ਨੂੰ ਇੰਨਾ ਕੁ ਮਾਰ ਦਿੱਤਾ ਹੈ, ਕਵੀ ਦਰਬਾਰ ਵਿੱਚ ਸ਼੍ਰੋਮਣੀ ਨੇ। ਔਰੰਗਜ਼ੇਬ ਦੇ ਦਰਬਾਰ ਵਿੱਚ ਇਹਦੇ ਵਰਗਾ ਕੋਈ ਕੁਰਾਨ ਦੇ ਆਇਤ ਦੇ ਅਰਥ ਨਹੀਂ ਕਰ ਸਕਦਾ, ਜੋ ਸਾਡੀ ਹਿਸਟਰੀ ਕਹਿੰਦੀ। ਪਰ ਗੁਰਮੁਖੋ, ਇੰਨਾ ਵੱਡਾ ਵਿਦਵਾਨ ਤੇ ਸਾਰਾ ਦਿਨ ਲੰਗਰ ਦੇ ਭਾਂਡਿਆਂ 'ਚ ਖਲੋਤਾ ਰਹਿੰਦਾ। ਹੱਥੀਂ ਆਟਾ ਗੁੰਨੀ ਜਾਂਦੇ ਨੇ, ਹੱਥੀਂ ਦਾਲ ਬਣਾਈ ਜਾਂਦੇ ਨੇ, ਲੱਕੜਾਂ ਪਾੜੀ ਜਾਂਦੇ ਨੇ, ਭਾਂਡੇ ਮਾਂਜੀ ਜਾਂਦੇ ਆ। ਇੰਨੀ ਮੈਂ ਮਰ ਗਈ। ਸੱਚੀ ਤੁਹਾਨੂੰ ਦੱਸਾਂ, ਅਸੀਂ ਚਾਰ ਲਫ਼ਜ਼ ਬੋਲਨੇ, ਅਸੀਂ ਤੇ ਇਹ ਵੀ ਦੇਖਦੇ ਜੇ ਫਤਿਹ ਕਿਸੇ ਨੇ ਬੁਲਾਈ, ਮਨ 'ਚ ਰੱਖ ਲੈਂਦੇ, ਮੈਨੂੰ ਬੁਲਾਇਆ ਨਹੀਂ। ਮੈਂ ਕਹਿੰਦਾ, ਵਾਹ ਵਾਹ ਭਾਈ ਸਾਹਿਬ ਜੀ, ਇੰਨਾ ਵੱਡਾ ਵਿਦਵਾਨ ਤੇ ਖਲੋਤਾ ਸਤਿਗੁਰੂ ਦੇ ਲੰਗਰ 'ਚ ਕਈ ਮਹੀਨੇ ਲੰਗਰ ਪਕਾਈ ਗਏ। ਫਿਰ ਦੇਖੋ ਉਹਨਾਂ ਦੀ ਧੁਰ ਅੰਦਰ ਦੀ ਨਿਮਰਤਾ। ਇਸ ਤੋਂ ਇਹ ਵੀ ਸਭ ਨੂੰ ਸ਼ੇਰ, ਉਹ ਕਹਿੰਦੇ ਨੇ, ਸੱਚ ਇਹ ਵੇ ਕਿ ਮੇਰੇ ਮੱਥੇ ਤੇ ਦਾਗ ਲੱਗਾ ਹੈ। ਪੁਰਾਣੇ ਸਮੇਂ ਪਸ਼ੂਆਂ ਨੂੰ ਦਾਗਿਆ ਜਾਂਦਾ ਸੀ ਜੀ। ਕਹਿੰਦੇ, ਮੇਰੇ ਮੱਥੇ ਤੇ ਦਾਗ ਲੱਗਾ ਹੈ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਗੁਲਾਮ ਹਾਂ। ਤੁਸੀਂ ਸਾਰੇ ਪੜ੍ਹਦੇ ਹੋ, ਲਾਲ ਸਗ ਏ ਗੁਲਾਮ, ਗੁਲਾਮ, ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਸਗ ਦਾ ਅਰਥ ਕੁੱਤਾ, ਲਾਲ ਦਾ ਅਰਥ ਭਾਈ ਨੰਦ ਲਾਲ। ਇੰਨੀ ਨਿਮਰਤਾ ਚ ਕਹਿੰਦੇ ਨੇ, ਨੰਦ ਲਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਦਾ ਕੂਕਰ ਹੈ। ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਮੇਰੇ ਮੱਥੇ ਤੇ ਜਿਹੜੀ ਨਿਸ਼ਾਨੀ ਲੱਗੀ, ਉਹ ਗੁਰੂ ਗੋਬਿੰਦ ਸਿੰਘ ਦੇ ਗੁਲਾਮ ਹੋਣ ਦੀ ਲੱਗੀ ਹੈ। ਅਗਲਾ ਕਹਿੰਦੇ, ਨਹੀਂ, ਕਮਤਰੀਨ ਜ਼ ਸੈਗਾਨ ਗੁਰੂ ਗੋਬਿੰਦ ਸਿੰਘ। ਕਹਿੰਦੇ, ਕਹਿ ਦਿੱਤਾ ਮੈਂ ਗੁਰੂ ਗੋਬਿੰਦ ਸਿੰਘ ਜੀ ਦਰ ਦਾ ਕੁੱਤਾ ਹਾਂ, ਪਰ ਸੱਚ ਇਹ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਦੇ ਕੁੱਤਿਆਂ ਤੋਂ ਵੀ ਕਮ ਤਰੀਨ ਹਾਂ, ਉਹਨਾਂ ਤੋਂ ਵੀ ਨੀਵਾਂ ਹਾਂ। ਕਮਤਰੀਨ ਜ਼ ਸੈਗਾਨ ਗੁਰੂ ਗੋਬਿੰਦ ਸਿੰਘ, ਰੇਜ਼ਾ ਚੀਨੇ ਖਾਨ ਗੁਰੂ ਗੋਬਿੰਦ ਸਿੰਘ। ਹਕੀਕਤ ਇਹ ਵੇ ਗੁਰੂ ਗੋਬਿੰਦ ਸਿੰਘ ਜੀ, ਜਿੱਥੇ ਤੁਸੀਂ ਲੰਗਰ ਛਕਦੇ ਹੋ, ਮੈਂ ਤੇਰੇ ਲੰਗਰ ਦੇ ਨਿੱਕੇ ਨਿੱਕੇ ਭੋਰੇ ਚੁਣ ਕੇ ਖਾਣ ਵਾਲਾ।